ਅੱਜ ਅਸੀਂ ਤੁਹਾਨੂੰ ਜਿਹੜਾ ਗਲੇ ਦਾ ਡਿਜਾਇਨ ਆ, ਗਲੇ ਦਾ ਡਿਜਾਇਨ ਦੱਸਾਂਗੇ। ਨਿਊ ਗਲਾ ਡਿਜਾਇਨ ਬਣਾਉਂਦੇ ਆ ਆਪਾਂ। ਇਸ ਤਰ੍ਹਾਂ ਜਿਹੜਾ ਆਪਾਂ ਗਲਾ ਲੈ ਲਿਆ, ਗਲੇ ਦੀ ਸਭ ਤੋਂ ਪਹਿਲਾਂ ਜਿਹੜੀ ਆਪਾਂ ਕਰੀਜ਼ ਬਣਾਉਣੀ ਹੈ ਇਹਦੀ, ਇਸ ਤਰ੍ਹਾਂ ਕਰੀਜ਼ ਬਣਾ ਕੇ ਆਪਾਂ ਇਹਦੇ ਤੇ ਲੈਸ ਲਾਉਣੀ ਹੈਗੀ। ਉਹ ਦੱਸਾਂਗੇ ਕਿਸ ਤਰ੍ਹਾਂ ਲਾਉਣੀ ਹੈਗੀ, ਆਪਣੀ ਕੁੜਤੀ ਤੇ ਲਾ ਕੇ ਦਿਖਾਵਾਂਗੇ। ਸਭ ਤੋਂ ਪਹਿਲਾਂ ਜਿਹੜੀ ਆਪਾਂ ਕਰੀਜ਼ ਬਣਾ ਲੈਣੀ ਹੁੰਦੀ ਹੈਗੀ ਇਸ ਤਰ੍ਹਾਂ ਸਾਰੇ ਤੇ, ਫੇਰ ਆਪਾਂ ਜਿਹੜੀ ਇਹਦੀ ਲੈਸ ਲਾਵਾਂਗੇ ਬਾਹਰਲੀ ਸਾਈਡ, ਆਪਾਂ ਉੱਪਰਲੀ ਸਾਈਡ ਜਿਹੜਾ ਗਲਾ ਲੈ ਕੇ ਆਉਣਾਗਾ। ਹੁਣ ਜਿਹੜਾ ਆਪਾਂ ਸੂਈ ਦੇ ਨਾਲ ਹਨਾ, ਸੂਈਆਂ ਦੇ ਨਾਲ ਆਪਾਂ ਇਹਨੂੰ ਅਟੈਚ ਕਰ ਲਿਆ ਹੈਗਾ ਗਲੇ ਨੂੰ। ਇਸ ਤਰ੍ਹਾਂ ਉਲਟੀ ਸਾਈਡ ਆਪਾਂ ਗਲਾ ਲਾਉਣਾਗਾ, ਬਾਹਰਲੀ ਸਾਈਡ ਆਪਾਂ ਇਹਨੂੰ ਲੈ ਕੇ ਆਉਣਾਗਾ, ਉੱਪਰਲੀ ਸਾਈਡ ਆ ਜਿਹੜਾ ਆਪਾਂ ਲੈਸ ਲਾ ਕੇ ਦੱਸਾਂਗੇ। ਇਸ ਤਰ੍ਹਾਂ ਇਹਦਾ ਡਿਜ਼ਾਈਨ ਬਣਦਾ ਗਾ। ਸੀਨ ਲਾਵਾਂਗੇ ਅੰਦਰਲੀ ਸਾਈਡ, ਪੱਕੀ ਸੀਨ ਲਾਵਾਂਗੇ। ਹਾਂਜੀ, ਗਲੇ ਦੀ ਸੀਨ ਆ ਜਿਹੜੀ ਆਪਣੀ ਲੱਗ ਗਈ ਆ। ਹੁਣ ਆਪਾਂ ਜਿਹੜਾ ਇਹਦੇ ਵਿਚਲਾ ਕੱਪੜਾ ਉਹ ਕਿਵੇਂ ਕੱਟਣਾ ਉਹ ਦੱਸਾਂਗੇ। ਇਸ ਤਰ੍ਹਾਂ ਆਪਾਂ ਸੂਈਆਂ ਸਭ ਤੋਂ ਪਹਿਲਾਂ ਜਿਹੜੀਆਂ ਆਪਾਂ ਸੂਈਆਂ ਤਾਰਾਂਗੇ ਇੱਦਾਂ। ਹੁਣ ਜਿਹੜਾ ਆਪਾਂ ਕੱਪੜਾ ਕੱਟਣਾ ਗਾ ਵਿਚਲਾ, ਕੱਪੜਾ ਜਿਹੜਾ ਆਪਾਂ ਕੱਟ ਲਿਆ ਹੈਗਾ। ਹੁਣ ਆਪਾਂ ਇਹਦੇ ਵਿੱਚ ਛੋਟੇ ਛੋਟੇ ਕੱਟ ਲਾਵਾਂਗੇ, ਫੇਰ ਆਪ ਜਿਹੜਾ ਇਹ ਗਲਾ ਆਪਣਾ ਇੱਦਾਂ ਉੱਪਰ ਆ ਜਾਣਾ ਗਾ। ਇਸ ਤਰ੍ਹਾਂ ਕੱਟ ਆ ਜਿਹੜੇ ਧਿਆਨ ਦੇ ਨਾਲ ਲਾਉਣੇ ਹੈਗੇ, ਵੀ ਕਈ ਵਾਰੀ ਕੱਪੜੇ ਤੇ ਜਿਹੜਾ ਸੀਨ ਆ ਜਿਹੜੀ ਆਪਣੀ ਸੀਨ ਤੇ ਨਾ ਕੱਟ ਲੱਗ ਜੇ, ਇਹ ਚੀਜ਼ ਦਾ ਧਿਆਨ ਰੱਖਣਾ ਗਾ। ਇਸ ਤਰ੍ਹਾਂ ਗਲਾਈ ਤੇ ਆ ਕੇ ਜਿਹੜੇ ਆਪਾਂ ਕੱਟ ਲਾਉਣੇ ਹੁੰਦੇ ਹੈਗੇ, ਕੱਟ ਆਪਾਂ ਲਾ ਲਏ ਹੈਗੇ। ਹੁਣ ਆਪਾਂ ਇਹਨਾਂ ਨੂੰ ਬਾਹਰਲੇ ਪਾਸੇ ਫੋਲਡ ਕਰਾਂਗੇ। ਇਸ ਤਰ੍ਹਾਂ ਜਿਹੜਾ ਗਲਾ ਆ ਜਾਣਾ ਆਪਣਾ। ਆਪਾਂ ਜਿਹੜਾ ਇਹਨੂੰ ਪੱਕਾ ਕਰਾਂਗੇ, ਪੱਕੀ ਸੀਨ ਲਾਵਾਂਗੇ ਇੱਧਰ ਸਾਈਡ ਤੇ।
ਇਸ ਤਰ੍ਹਾਂ ਜਿਹੜੀ ਆਪਾਂ ਸੀਨ ਲਾ ਲੈਣੀ ਹੈ ਅੰਦਰ ਬਾਹਰ ਸਫਾਈ ਦੇ ਨਾਲ। ਹਾਂਜੀ, ਆਪਾਂ ਜਿਹੜਾ ਗਲਾਈ ਦੇ ਨਾਲ ਇਸ ਤਰ੍ਹਾਂ ਫੋਲਡ ਕਰੀ ਜਾਣਾ ਹੈ, ਸੀਨ ਲਾਈ ਜਾਣੀ, ਸੌਰੀ। ਜਗ੍ਹਾ ਤੇ ਆਪਾਂ ਜਿਹੜਾ ਸੈਂਟਰ ਸੀਗਾ ਵਿਚਾਲੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਬਣਾਇਆ, ਇਹਦੇ ਵਿਚਾਲੇ ਆਪਾਂ ਪਲੇਟਾਂ ਬਣਾ ਕੇ ਆਪਾਂ ਰੱਖੀਆਂ ਸੀ, ਆਪਾਂ ਉਹ ਜੁਆਇੰਟ ਕਰਾਂਗੇ ਇਸ ਤਰ੍ਹਾਂ। ਸੀਨ ਦੇ ਉੱਪਰ ਸੀਨ ਲਾਉਣੀ ਹੈ, ਆਸੇ ਪਾਸੇ ਸੀਨ ਨਾ ਲਾਵੇ। ਇਹਦੇ ਨਾਲ ਦੇਖੋ ਸਫਾਈ ਆਉਂਦੀ ਹੈਗੀ, ਸੋਹਣਾ ਵੀ ਬਣਦਾ ਇਹ ਗਲਾ, ਬਹੁਤ ਸੋਹਣਾ ਬਣਦਾ ਹੈਗਾ ਇੱਦਾਂ। ਜਦੋਂ ਆਪਾਂ ਕੱਪੜਾ ਹਿਲਾਉਂਦੇ ਆਂਗੇ ਉਦੋਂ ਆਪਣੀ ਜਿਹੜੀ ਸੂਈ ਆ ਉਹ ਵਿੱਚ ਹੀ ਹੋਣੀ ਚਾਹੀਦੀ, ਕੱਪੜੇ ਦੇ ਬਾਹਰ ਨਹੀਂ ਕੱਢਣੀ ਹੈਗੀ, ਜਿਹਦੇ ਨਾਲ ਜੇ ਆਪਾਂ ਬਾਹਰ ਕੱਢਾਂਗੇ ਤਾਂ ਆਪਣਾ ਕੱਪੜਾ ਜਿਹੜਾ ਹਿੱਲ ਜਾਂਦਾ ਹੈਗਾ। ਇਸ ਤਰ੍ਹਾਂ ਆਪਣਾ ਡਿਜ਼ਾਈਨ ਰੈਡੀ ਹੋ ਗਿਆ। ਇਸ ਤਰ੍ਹਾਂ ਜਿਹੜਾ ਆਪਣਾ ਗਲਾ ਆ ਜਾਣਾ ਇਹ। ਆਹ ਸ਼ੇਡਾਂ 'ਤੇ ਆਪਾਂ ਲੈਸ ਲਾਵਾਂਗੇ। ਸੈਂਟਰ ਦੇ ਵਿੱਚ ਆਪਾਂ ਜਿਹੜੀਆਂ ਪਲੇਟਾਂ ਰੱਖਤੀਆਂ। ਹੁਣ ਅਸੀਂ ਤੁਹਾਨੂੰ ਜਿਹੜੀ ਲੈਸ ਜੁਆਇੰਟ ਕਰਨੀ ਹੈਗੀ ਉਹ ਦੱਸਾਂਗੇ। ਹੁਣ ਆਪਾਂ ਜਿਹੜੀ ਆਹ ਵਾਲੀ ਲੈਸ ਹੈ ਇਹਦੇ 'ਤੇ ਜੁਆਇੰਟ ਕਰਨੀ ਹੈਗੀ, ਫਲਾਵਰ ਜੇ ਬਣੇ ਹੋਏ ਆ ਇਹਦੇ 'ਤੇ, ਇੱਦਾਂ ਆਪਾਂ ਇਹ 'ਤੇ ਜੁਆਇੰਟ ਕਰਾਂਗੇ। ਪੱਕੀ ਸੀਨ ਲਾਉਣੀ ਹੈ ਸਫਾਈ ਦੇ ਨਾਲ। ਇਸ ਤਰ੍ਹਾਂ ਜਿਹੜੀ ਆਪਣੀ ਸੀਨ ਲੱਗ ਗਈ ਆ। ਹਾਂਜੀ, ਆਪਣਾ ਗਲਾ ਜਿਹੜਾ ਇਸ ਤਰ੍ਹਾਂ ਤਿਆਰ ਹੋ ਗਿਆ। ਇਸ ਤਰ੍ਹਾਂ ਡਿਜਾਇਨ ਦੇਖੋ ਕਿੰਨਾ ਸੋਹਣਾ ਵਧੀਆ ਬਣ ਗਿਆ।